ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ 'ਚ ਪ੍ਰਸ਼ਾਸਨ ਅਤੇ ਕਿਸਾਨਾਂ 'ਚ ਵਧਿਆ ਟਕਰਾਓ। ਪ੍ਰਸ਼ਾਸਨ ਜ਼ਮੀਨਾਂ ਦਾ ਕਬਜ਼ਾ ਲੈਣ ਪਹੁੰਚਿਆ ਤਾਂ ਕਿਸਾਨਾਂ ਨੇ ਕੀਤਾ ਵਿਰੋਧ, ਕਿਹਾ ਉਹਨਾਂ ਦਾ ਬਣਦਾ ਦਿੱਤਾ ਜਾਵੇ ਮੁਆਵਜ਼ਾ ਤਾਂ ਹੀ ਦਿਆਂਗੇ ਕਬਜ਼ਾ। ਮਾਮਲਾ ਜੰਮੂ ਕਟੜਾ ਹਾਈਵੇ ਦਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਅਤੇ ਪ੍ਰਸ਼ਾਸਨ 'ਚ ਟਕਰਾਅ ਵਧਿਆ ਹੈ। ਦੱਸ ਦਈਏ ਕਿ 2013 ਦੇ ਐਕਟ ਨੂੰ ਲੈ ਕੇ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ 2013 ਦੇ ਐਕਟ ਅਨੁਸਾਰ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਦੱਸ ਦਈਏ ਕਿ ਉਹਨਾਂ ਨੂੰ 2013 ਦੇ ਐਕਟ ਅਨੁਸਾਰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ 'ਚ ਭਾਰੀ ਰੋਸ ਹੈ ਤੇ ਕਿਸਾਨ ਆਪਣਾ ਕਬਜ਼ਾ ਜ਼ਮੀਨਾਂ ਦਾ ਨਹੀਂ ਛੱਡ ਰਹੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਅਧਿਕਾਰੀ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਅਨੁਸਾਰ ਜ਼ਮੀਨਾਂ ਦਾ ਕਿਸਾਨਾਂ ਕੋਲੋਂ ਕਬਜ਼ਾ ਅੱਜ ਛਡਾਉਣ ਆਏ ਤਾਂ ਕਿਸਾਨਾਂ ਅਤੇ ਪ੍ਰਸ਼ਾਸਨ ਦੇ ਵਿਚਕਾਰ ਟਕਰਾਅ ਵੱਧ ਗਿਆ ਤੇ ਕਿਸਾਨਾਂ ਵੱਲੋਂ ਪੁਲਿਸ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਕਈਆਂ ਕਿਸਾਨਾਂ ਨੂੰ ਮੁਆਵਜ਼ਾ ਘੱਟ ਮਿਲਿਆ ਹੈ, ਕਈਆਂ ਨੂੰ ਮਿਲਿਆ ਹੀ ਨਹੀਂ। ਉਹਨਾਂ ਨੇ ਕਿਹਾ ਕਿ ਜੋ ਉਹਨਾਂ ਦਾ ਸਹੀ 2013 ਦੇ ਐਕਟ ਅਨੁਸਾਰ ਮੁਆਵਜ਼ਾ ਬਣਦਾ ਹੈ, ਸਰਕਾਰ ਉਹ ਦੇਵੇ ਤਾਂ ਉਹ ਤੁਰੰਤ ਆਪਣੀਆਂ ਜ਼ਮੀਨਾਂ ਦਾ ਕਬਜ਼ਾ ਛੱਡ ਦੇਣਗੇ। ਅੱਜ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ 'ਚ ਆਪਸੀ ਜ਼ਬਰਦਸਤ ਬਹਿਸਬਾਜ਼ੀ ਅਤੇ ਟਕਰਾਅ ਦੇਖਣ ਨੂੰ ਮਿਲਿਆ। ਮਾਮਲਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀਆਂ ਦਾ ਹੈ।
ਤੇ ਪਲੀਜ਼ ਸਾਰਿਆਂ ਨੂੰ ਕਹੋ, ਸਾਡਾ ਸਹਿਯੋਗ ਦਿਓ ਤੇ ਇਹਨਾਂ ਨੂੰ ਸਾਈਡ ਤੇ ਕਰਾ ਦਿਓ ਤੇ ਅਸੀਂ ਕੰਮ ਇਹਨੂੰ ਕਰ ਸਕੀਏ। ਦੂਜੀ ਗੱਲ ਇਹ ਹੈ, ਪੇਮੈਂਟਾਂ ਹੋ ਚੁੱਕੀਆਂ। ਜੇ ਕਿਸੇ ਦਾ ਫਿਰ ਵੀ ਮਾੜਾ ਮੋਟਾ ਜੇ ਕੋਈ ਇਸ਼ੂ ਹੈਗਾ, ਉਹ ਇੱਥੇ ਨੈਗੋਸ਼ੀਏਟ ਅਸੀਂ ਨਹੀਂ ਕਰਾਂਗੇ, ਇੱਥੇ ਨਹੀਂ ਗੱਲ ਕਰ ਪਾਵਾਂਗੇ ਖੇਤ ਵਿੱਚ। ਉਹ ਦਫ਼ਤਰ ਆ ਕੇ ਜ਼ਰੂਰ ਕਰ ਲਵੇ। ਜੋ ਵੀ ਜਿਹਦਾ ਲੀਗਲ ਰਾਈਟ ਬਣਦਾ ਹੈ, ਜੋ ਜਿਹਦਾ ਲੀਗਲ ਰੈਮੇਡੀ ਹੈ, ਉਹਦਾ ਉਹ ਪਰਸਿਊ ਲੀਗਲ ਤਰੀਕੇ ਨਾਲ ਹੀ ਹੋਏਗਾ। ਬਸ ਇਹ ਬੇਨਤੀ ਕਰਨਾ ਹੈ।
ਜੇ ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ ਤਾਂ 3 ਸਾਲ ਪਹਿਲਾਂ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ, ਲੋਕਾਂ ਦਾ 2.5-2.5 ਲੱਖ ਰੁਪਈਆ ਕੋਰਟਾਂ 'ਚ ਕਿਉਂ ਲਵਾਤਾ ਜੀ ਆਰਬਿਟ੍ਰੇਸ਼ਨ ਦੇ ਨਾਂ ਤੇ? ਉਹ ਕੰਪਨਸੇਟ ਕੌਣ ਕਰੇਗਾ? ਸਾਡਾ ਪਹਿਲਾ ਸਵਾਲ ਹੈ।
3 ਸਾਲ ਤੋਂ ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ ਤੇ 3-3 ਲੱਖ ਰੁਪਈਆ ਇਹ ਲੋਕ ਵਕੀਲਾਂ ਨੂੰ ਦੇ ਕੇ ਆਰਬਿਟ੍ਰੇਸ਼ਨ, ਤੁਹਾਡੇ ਮਹਿਕਮੇ ਨੇ ਫਾਈਲਾਂ ਭਰ ਕੇ ਸਾਨੂੰ ਆਰਬਿਟ੍ਰੇਸ਼ਨ ਕੋਲ ਭੇਜਿਆ ਤੇ ਉਹਨਾਂ ਨੇ 2.5-2.5 ਲੱਖ ਰੁਪਈਆ ਫੀਸ ਲਈ, ਕਿਸੇ ਕੋਲ 2.25 ਲੱਖ ਤੇ ਕਿਸੇ ਨੇ ਉਹਨਾਂ ਦੀ ਟੋਟਲ ਦੇ ਵਿੱਚੋਂ ਉਹਨਾਂ ਦੇ ਨਾਲ 10% ਕੀਤਾ ਤੇ ਕਿਸੇ ਨੇ 5% ਕੀਤਾ। ਉਹ ਲੋਕ ਜਿਹੜੇ 5-5 ਲੱਖ ਰੁਪਈਆ ਲੈ ਕੇ ਆਪਦੇ ਦਫ਼ਤਰਾਂ 'ਚ ਬੈਠ ਕੇ ਏਸੀ 'ਚ ਗੱਲਾਂ ਕਰਦੇ ਪਏ ਨੇ ਤੇ ਇਹ ਇੱਥੇ ਵੱਢ 'ਚ ਬੈਠੇ ਨੇ, ਉਹਦਾ ਕੰਪਨਸੇਟ ਕਿੰਨੇ ਕਰਨਾ ਹੈ? ਉਸ ਟਰੈਕ ਤੇ ਸਾਨੂੰ ਕਿਉਂ ਤੋਰਿਆ ਜੀ? ਚਲੋ ਛੱਡ ਦੋ, ਇਹਦਾ ਆਨਸਰ ਨਹੀਂ ਆਉਣਾ। ਦੂਸਰੀ ਗੱਲ।
ਇੱਕ ਮਿੰਟ, ਇਹ ਆਨਸਰ ਹੈਗਾ ਜੀ। ਮਸਾਨੀ ਸਾਹਿਬ, ਬੇਨਤੀ ਹੈ, ਬਸ ਮੈਂ ਸ਼ਾਰਟ 'ਚ ਦੱਸ ਦਿੰਦਾ। ਮਾਨਯੋਗ ਹਾਈ ਕੋਰਟ ਦੇ ਬਾਹਰ ਨਾ ਤੁਸੀਂ ਜਾ ਸਕਦੇ ਹੋ, ਨਾ ਅਸੀਂ ਜਾ ਸਕਦੇ ਹਾਂ, ਤੇ ਬੇਨਤੀ ਇਹੀ ਹੈ ਕਿ ਹੁਣ ਅਸੀਂ ਡਾਇਰੈਕਸ਼ਨਸ ਫੋਲੋ ਕਰ ਰਹੇ ਹਾਂ ਮਾਨਯੋਗ ਹਾਈ ਕੋਰਟ ਦੀਆਂ, ਤੇ ਸਾਨੂੰ ਪਲੀਜ਼ ਕੰਮ ਕਰਨ ਦਿੱਤਾ ਜਾਵੇ ਨੈਸ਼ਨਲ ਹਾਈਵੇ
ਨਾ ਨਾ, ਤੁਸੀਂ ਤਾਂ ਕਨਕਲੂਜਨ ਪੁਆਇੰਟ ਤੇ ਐਸਡੀਐਮ ਸਾਹਿਬ ਆ ਗਏ ਹੋ। ਤੁਸੀਂ ਤਾਂ 1 ਮਿੰਟ 'ਚ ਵੀ, ਤੁਸੀਂ 1 ਮਿੰਟ 'ਚ ਹੀ ਮੇਰੀ ਸਾਰੀ ਗੱਲ ਨੂੰ ਉਹਨੂੰ ਇਨਕਲੋਜ਼ ਕਰ ਦਿੱਤਾ ਹੈ। ਇਨਕਲੋਜ਼ਰ 'ਚ ਤੁਸੀਂ ਸੈੱਟ ਕਰ ਰਹੇ ਹੋ ਡਾਕੂਮੈਂਟਸ ਨੂੰ ਕਿ ਉਹਨਾਂ ਦੀਆਂ ਡਾਇਰੈਕਸ਼ਨਸ ਨੇ ਤੇ ਸਰ ਡਾਇਰੈਕਸ਼ਨਸ ਫੋਲੋ ਕਰੋ ਪਲੀਜ਼, ਠੀਕ ਆ? ਜਦੋਂ ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ, ਫਿਰ ਅਸੀਂ ਤੁਹਾਨੂੰ ਸੁਣਾਵਾਂਗੇ ਕੀ? ਮੈਂ ਤਾਂ ਇਹ ਕਹਿਣਾ ਸਹੋਤਾ ਸਾਹਿਬ, ਤੁਸੀਂ ਅਫਸਰ ਹੋ, ਮੈਂ ਇਹ ਕਹਿਣਾ ਕਿ ਤੁਹਾਡੇ ਵੱਡੇ ਅਫਸਰ ਸਾਹਿਬਾਨ ਦੇ ਨਾਲ, ਜ਼ਿਲ੍ਹੇ ਦੇ ਮਾਲਕ ਡੀਸੀ ਸਾਹਿਬਾਨ ਦੇ ਨਾਲ ਹਰ ਰੋਜ਼ 5-5 ਘੰਟੇ ਦੀ ਮੀਟਿੰਗ, 66 ਲੱਖ ਰੁਪਇਆ ਹੋ ਗਿਆ ਹੈ, ਮਲਟੀਪਲਾਈ ਹੋ ਗਿਆ। ਐਸਡੀਐਮ ਡੇਰਾ ਬਾਬਾ ਨਾਨਕ ਸਾਹਿਬ ਨੂੰ ਫੋਨ ਤੇ ਲਾਓ।
ਮਸਾਣੀ ਸਾਹਿਬ, ਪੁਆਇੰਟ ਇਹ ਹੈ ਇਹ ਉਹ ਹੁਣ ਫੋਰਮ ਨਹੀਂ ਹੈ ਨਾ ਜਿੱਥੇ ਆਪਾਂ ਡਿਸਕਸ਼ਨ ਤੁਹਾਡੀਆਂ ਵੀ ਚੱਲਦੀਆਂ ਰਹੀਆਂ, ਸਾਡੇ ਸੀਨੀਅਰ ਅਫਸਰਾਂ ਦੀਆਂ ਵੀ ਚੱਲਦੀਆਂ ਰਹੀਆਂ।
ਉਹ ਕਿੱਥੇ ਆ ਸਭ ਕੁਛ?
ਉੱਥੇ ਫਿਰ ਤੁਹਾਨੂੰ ਅਸੀਂ ਜਿੱਦਾਂ ਐਸਡੀਐਮ ਸਾਹਿਬ ਨੇ ਕਿਹਾ ਕਿ ਜੇਕਰ ਕਿਸੇ ਦਾ ਕੋਈ ਡਾਊਟ ਆ ਤੇ ਫਿਰ ਸਾਡੇ ਦਫ਼ਤਰਾਂ ਵਿੱਚ ਆ ਕੇ ਉੱਥੇ, ਬਟ ਇਸ ਜਗ੍ਹਾ ਤੇ ਹੁਣ ਇਹ ਫੋਰਮ ਨਹੀਂ ਜਿੱਥੇ ਅਸੀਂ ਕੋਈ ਪੁਆਇੰਟ ਡਿਸਕਸ ਕਰ ਸਕੀਏ ਹੁਣ ਤੇ।
ਸੋਤਾ ਸਾਹਿਬ। ਪੋਜੀਸ਼ਨ ਕੁਝ ਨਹੀਂ ਹੁੰਦਾ ਜੀ, ਨਾ ਹੋਇਆ ਕਦੇ।
ਚਲੋ, ਸਾਡੀ ਬੇਨਤੀ ਹੈ ਕਿ ਤੁਹਾਨੂੰ ਇੱਕ ਵਾਰੀ ਮਤਲਬ ਅਗਾਹ ਕਰਨਾ, ਰਿਕੁਐਸਟ ਕਰਨੀ, ਸਾਰਾ ਕੁਝ ਸਾਡਾ ਜਿਹੜਾ ਐਜ਼ ਪਰ ਪ੍ਰੋਟੋਕਾਲ ਅਸੀਂ ਤਾਂ ਸਾਰੇ ਸੀਨੀਅਰ ਅਫਸਰ ਆਏ।
ਤੁਸੀਂ ਸਹੀ
ਦੇਖੋ, ਕੋਈ ਫੋਰਸ ਨਹੀਂ ਅਸੀਂ ਲੈ ਕੇ ਆਏ, ਅਸੀਂ ਤੁਹਾਨੂੰ ਰਿਕੁਐਸਟ ਕਰਨ ਆਏ ਆ। ਪ੍ਰੈਸ ਵਾਲੇ ਵੀ ਸਾਡੇ ਸਾਹਮਣੇ ਸਾਰੇ ਵੀਰ ਇੱਥੇ ਨੇ, ਉਹਨਾਂ ਦੇ ਸਾਹਮਣੇ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ।
ਅਸੀਂ ਵੀ ਪ੍ਰੈਸ ਦੇ ਸਾਹਮਣੇ ਇਹ ਕਹਿੰਦੇ ਹਾਂ ਕਿ ਸਾਨੂੰ ਡਿਸੀਵ ਕੀਤਾ ਜਾ ਰਿਹਾ।
ਉਹ ਤੁਹਾਡਾ
ਅਸੀਂ ਵੀ ਇਹ ਕਹਿ ਰਹੇ ਹਾਂ, ਅਸੀਂ ਵੀ ਪ੍ਰੈਸ ਦੇ ਸਾਹਮਣੇ ਕਹਿੰਦੇ
ਐਂਡ ਬਾਈ ਪ੍ਰੋਟੋਕਾਲ ਅਸੀਂ ਜਿਹੜਾ ਸਾਡਾ ਜਾਬਤੇ ਅਨੁਸਾਰ ਪਹਿਲੋਂ ਆ ਕੇ ਤੁਹਾਨੂੰ ਰਿਕੁਐਸਟ ਕਰਨਾ, ਅਸੀਂ ਉਸ ਮਕਸਦ ਦੇ ਨਾਲ ਆਏ ਹਾਂ ਕਿ ਕੱਲ ਨੂੰ ਕਹੇ ਕਿ ਸਾਨੂੰ ਦੱਸਿਆ ਨਹੀਂ ਗਿਆ, ਸਾਡੀ ਵੀ ਮਜਬੂਰੀ ਸਮਝੋ। We are bound by law. ਅਸੀਂ ਬਾਉਂਡ ਬਾਈ ਲਾਅ, ਅਸੀਂ ਲਾਅ ਦੇ ਅਧਿਕਾਰ ਖੇਤਰ ਦੇ ਵਿੱਚ ਰਹਿ ਕੇ ਹੀ ਅਸੀਂ ਜਿਹੜੀ ਵੀ ਕਾਰਵਾਈ ਕਰ ਰਹੇ ਹਾਂ।
ਬਿਲਕੁਲ ਸਹੋਤਾ ਸਾਹਿਬ, ਤੁਸੀਂ
ਬਾਕੀ ਤੁਹਾਡੇ ਕੋਲ ਲੀਗਲ ਰੈਮੇਡੀ ਹਮੇਸ਼ਾ ਹੈਗੀ ਹੈ, ਉਹ ਤੁਸੀਂ
ਨਹੀਂ, ਲੀਗਲ ਰੈਮੇਡੀ ਨੇ ਕਦੇ ਕੰਮ ਹੀ ਨਹੀਂ ਕੀਤਾ ਐਸਡੀਐਮ ਸਾਹਿਬ। ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਤੇ ਉੱਚੀ ਆਵਾਜ਼ 'ਚ ਕਹਿੰਦੇ ਆ ਕਿ ਸਾਨੂੰ ਰੈਮੇਡੀ ਕਿਹੜੀ ਆ, ਕੋਈ ਇੱਕ ਰੈਮੇਡੀ ਤੇ ਸਾਨੂੰ ਦੱਸ ਤਾਂ ਦਵੋ ਜੀ। ਅਸੀਂ ਉਹ ਰੈਮੇਡੀ ਇਹਨਾਂ ਨੂੰ ਦੇ ਕੇ ਇਹਨਾਂ ਨੂੰ ਮੈਂ ਸਾਈਡ ਤੇ ਕਰ ਲਾਂ।
ਬਸ।
ਹਾਂ, ਠੀਕ ਹੈ ਜੀ।
ਠੀਕ ਹੈ।
ਠੀਕ ਹੈ ਮਸਾਣੀ ਸਾਹਿਬ, thank you.
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮੈਂ ਹਰਵਿੰਦਰ ਸਿੰਘ ਮਸਾਣੀਆ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ 'ਚ ਖੜੇ ਆ।
ਜਿੱਥੇ ਨੈਸ਼ਨਲ ਹਾਈਵੇ ਦਾ ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਮਸਲਾ ਆ, ਉਹਦੇ ਸਬੰਧ ਦੇ ਵਿੱਚ ਅੱਜ ਲਗਭਗ ਤੜਕ ਸਵੇਰ 3 ਵਜੇ ਤੋਂ ਇੱਥੇ ਪ੍ਰਸ਼ਾਸਨ ਜਿਹੜਾ ਆ ਵੱਡੇ ਅਮਲੇ ਫੈਲੇ ਦੇ ਨਾਲ ਆਪਣਾ ਹਮਲਾ ਕਰਨ ਦੀ ਨੀਅਤ 'ਚ ਪਹੁੰਚਿਆ ਹੋਇਆ। ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਲਗਭਗ ਪਿਛਲੇ 3.5 ਸਾਲ ਤੋਂ ਲੋਕਾਂ ਦੇ ਲੱਖਾਂ ਰੁਪਈਏ ਆਰਬਿਟ੍ਰੇਸ਼ਨ ਨੂੰ ਵਕੀਲਾਂ ਦੇ ਰੂਪ ਦੇ ਵਿੱਚ ਦਵਾ ਕੇ ਤੇ ਪਿਛਲੇ ਮਹੀਨੇ ਦੀ 27 ਤਰੀਕ ਨੂੰ, 27 ਮਾਰਚ ਨੂੰ ਆਰਬਿਟ੍ਰੇਸ਼ਨ ਨੂੰ ਰੱਦ ਕਰ ਦਿੱਤਾ ਗਿਆ ਤੇ ਲੋਕਾਂ ਦੇ ਕਰੋੜਾਂ ਰੁਪਈਏ ਖੂਹ ਖਾਤੇ ਪੈ ਗਏ ਔਰ ਕਿਸਾਨਾਂ ਦੇ ਕੋਲ ਆਪਣੀ ਅਪੀਲ ਦਲੀਲ ਵਾਲਾ ਕੋਈ ਵੀ ਅਦਾਰਾ ਪਿੱਛੇ ਨਹੀਂ ਬਚਿਆ। ਉਸ ਤੋਂ ਬਾਅਦ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਉੱਚ ਅਧਿਕਾਰੀਆਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕੀਤੇ ਗਏ। ਉਹਦੇ ਵਿੱਚ ਸੈਸ਼ਨ ਕੋਰਟ 'ਚ ਪਟੀਸ਼ਨਾਂ ਦੀ ਗੱਲ ਹੋਈ ਤੇ ਉਹ ਪਟੀਸ਼ਨਸ ਜਿਹੜੀਆਂ ਮਹੀਨੇ ਬੀਤ ਜਾਣ ਦੇ ਬਾਅਦ ਵੀ ਨਹੀਂ ਪਈਆਂ ਤੇ ਅੱਜ ਜਦੋਂ ਪੁਲਿਸ ਪ੍ਰਸ਼ਾਸਨ ਆਇਆ ਤੇ ਉਦੋਂ ਪਟੀਸ਼ਨਸ ਦੀ ਗੱਲ ਹੁੰਦੀ ਆ। ਅਸੀਂ ਸਾਫ਼ ਕਹਿੰਦੇ ਆ ਕਿ ਪੰਜਾਬ ਸਰਕਾਰ ਜਿਹੜੀ ਆ ਕੇਂਦਰ ਸਰਕਾਰ ਦੇ ਤਾਨਾਸ਼ਾਹੀ ਫਰਮਾਨਾਂ ਦੀ ਆਗਿਆ ਜਿਹੜੀ ਉਹ ਬੀਬਾ ਪੁੱਤਰ ਬਣ ਕੇ ਕਰਦੀ ਪਈ ਆ ਤੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਤੇ ਛੋਟਾ ਮਜ਼ਦੂਰ ਕਿਸਾਨ ਜਿਹਦੇ ਕੋਲ ਬਿਲਕੁਲ ਥੋੜਾ ਰਕਬਾ ਹੈ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਬਿਨਾਂ ਮੁਆਵਜ਼ਾ ਕਬਜ਼ਾ ਕਰਕੇ ਉਹਨਾਂ ਦੇ ਭਵਿੱਖ 'ਚ ਆਉਣ ਵਾਲੇ ਬੱਚੇ ਤੇ ਜਿਹੜੀ ਉਹਨਾਂ ਨੇ ਆਪਣੇ ਭਵਿੱਖ ਦੀ ਗਤੀ ਫੜਨੀ ਸੀ, ਉਹਨੂੰ ਸ਼ਰੇਆਮ ਗਲ ਘੁੱਟ ਕੇ ਮੌਤ ਦਿੱਤੀ ਜਾ ਰਹੀ ਆ। ਅਸੀਂ ਬਿਲਕੁਲ ਕੌਡੀਆਂ ਦੇ ਭਾਅ ਆਪਣੀ ਭੋਏਂ ਜਿਹੜੀ ਆ ਉਹ ਗੋਡੇ ਮੂਧੇ ਮਾਰ ਕੇ ਪ੍ਰਸ਼ਾਸਨ ਦੇ ਹਵਾਲੇ ਨਹੀਂ ਕਰਾਂਗੇ।
ਵੇਖੋ, ਮੈਂ ਅੱਗੇ ਵੀ ਗੱਲ ਕੀਤੀ ਆ ਵੀ ਪ੍ਰਸ਼ਾਸਨ ਜਿਹੜਾ ਵਾ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਕੇ ਜਿਹੜਾ ਵਾ ਉਹ ਲੋਕਾਂ ਦਾ ਘਾਣ ਕਰ ਰਹੇ ਆ, ਡੈਮੋਕ੍ਰੇਸੀ ਦਾ ਘਾਣ ਕਰ ਰਹੇ ਆ। ਜਿਹੜੇ ਕਾਨੂੰਨ ਦੇ ਰਖਵਾਲੇ ਕਹਾਉਂਦੇ ਆਪਣੇ ਆਪ ਨੂੰ, ਉਹੋ ਹੀ ਕਾਨੂੰਨ ਨੂੰ ਤੋੜ ਰਹੇ ਆ। 2013 ਐਕਟ ਜਿਹੜਾ ਬਣਿਆ, ਉਹਦੇ ਵਿੱਚ ਇਹ ਸਪਸ਼ਟ ਲਿਖਿਆ ਹੋਇਆ ਵੀ ਜੋ ਮਾਰਕੀਟ ਰੇਟ ਆ ਉਹਦਾ 4 ਗੁਣਾ ਤੇ 100% ਉਜਾੜਾ ਭੱਤਾ, 70% ਲੋਕਾਂ ਦੀ ਸਹਿਮਤੀ ਹੋਵੇ ਤੇ ਸਰਕਾਰ ਜ਼ਮੀਨ ਐਕਵਾਇਰ ਕਰ ਸਕਦੀ ਆ। ਪਰ ਉਹ ਬਿਲਕੁਲ ਉਹਦੇ ਤੋਂ ਉਲਟ ਜਿਹੜਾ ਵਾ ਸਰਕਾਰ ਕਰ ਰਹੀ ਆ। ਪਹਿਲਾਂ 1 ਕਰੋੜ 18 ਲੱਖ ਦਾ ਅਵਾਰਡ ਇੱਥੇ ਤੈਅ ਕੀਤਾ ਪੇਜੋ ਚੱਕ ਦੇ ਵਿੱਚ ਤੇ ਡੀਸੀ ਗੁਰਦਾਸਪੁਰ ਨੇ ਸਾਡੇ ਕੋਲ ਧਰਨਾ ਜਿਹੜਾ ਉਠਾਲਿਆ ਗਿਆ ਵੀ ਤੁਹਾਡਾ ਰੇਟ ਇਸੇ ਤਰਜ਼ ਤੇ ਸਾਰਿਆਂ ਦਾ ਕਰ ਦਿੰਦੇ ਆ। ਫਿਰ ਐਸਡੀਐਮ ਬਟਾਲਾ ਰਾਮ ਸਿੰਘ ਨੇ 76 ਲੱਖ ਦਾ ਰੇਟ ਤੈਅ ਕੀਤਾ ਤੇ ਉਹਦੇ ਤੋਂ ਬਾਅਦ ਦੂਜਾ ਐਸਡੀਐਮ ਆਇਆ ਤੇ ਉਹਨੇ ਉਹ ਵੀ ਰੋਡ ਰਿਵਿਊ ਕਰਕੇ ਤੇ ਜਿਹੜਾ 35 36 ਲੱਖ ਤੇ ਲੈ ਆਂਦਾ। ਸੋ ਲੋਕ ਜਿਹੜਾ ਬਿਲਕੁਲ ਇਹ ਬਰਦਾਸ਼ਤ ਨਹੀਂ ਕਰ ਰਹੇ ਵੀ ਜਿੰਨਾ ਸਾਡੀਆਂ ਅੱਜ ਆਹ ਜਿਹੜੀ ਜ਼ਮੀਨ ਦੇ ਵਿੱਚ ਖੜੇ ਤੁਸੀਂ, ਇੱਥੇ ਕਰੋੜ ਰੁਪਈਆ ਤੇ ਵੈਸੇ ਰੇਟ ਆ, ਰੋਡ ਦੇ ਨਾਲ ਲੱਗਦੀ ਹੈ ਜ਼ਮੀਨ, ਪਰ ਇਹਨਾਂ ਨੂੰ 35 ਲੱਖ ਦੇ ਵਿੱਚ ਧੱਕੇ ਨਾਲ ਕਬਜ਼ੇ ਕਰ ਰਹੇ ਆ। ਨਹੀਂ ਇਹ ਹੋਣ ਦਿੱਤਾ ਜਾਊਗਾ। ਸਾਡੀ ਮੰਗ ਵਾ ਵੀ ਜੋ ਸਰਕਾਰ ਨੇ ਰੇਟ ਤੈਅ ਕੀਤਾ 1 ਕਰੋੜ 18 ਲੱਖ ਰੁਪਈਆ, ਵੈਸੇ ਸਾਡਾ ਬਣਦਾ ਵੱਧ ਵਾ, ਕਿਉਂਕਿ ਜੇ 50 ਲੱਖ ਰੁਪਈਆ ਘੱਟ ਤੋਂ ਘੱਟ ਇੱਥੇ ਰੇਟ ਵਾ ਜ਼ਮੀਨ ਦਾ ਹਰ ਇੱਕ ਰੇਟ, ਤੇ ਉਹਨੂੰ 50 ਨੂੰ 4 ਨਾਲ ਗੁਣਾ ਕਰ ਲਓ, ਉਜਾੜਾ ਭੱਤਾ ਜੋੜ ਲਓ ਤੇ ਇਹ ਕਾਫੀ 2.5-3 ਲੱਖ ਕਰੋੜ ਰੁਪਈਆ ਜਿਹੜਾ ਵਾ, 2.5-3 ਕਰੋੜ ਰੁਪਈਆ ਜ਼ਮੀਨ ਦਾ ਰੇਟ ਬਣਦਾ। ਪਰ ਜੇ 1 ਕਰੋੜ 18 ਲੱਖ ਤੇ ਗੱਲ ਸਾਡੀ ਹੋਈ ਸੀ ਤੇ ਸਾਨੂੰ 1 ਕਰੋੜ 18 ਲੱਖ ਨਾਲ ਸਾਰਾ ਦੇ ਕੇ ਲੋਕ ਅਸੀਂ ਸਹਿਮਤ ਕੀਤੇ ਸੀਗੇ, ਪਰ ਉਹਨੂੰ ਵੀ ਜਿਹੜਾ ਤੋੜ ਕੇ 76 ਲੱਖ ਲੈਤਾ, 76 ਨੂੰ ਗਾਂਹ ਥੱਲੇ ਕਦੇ 50, ਕਦੇ 36 ਲੈਣ ਦਾ। ਸੋ ਇਹਦੇ ਵਾਸਤੇ ਹੀ ਇੱਥੇ ਟਕਰਾਅ ਹਮੇਸ਼ਾ ਬਣਦਾ ਆਇਆ ਵਾ। ਤੇ ਅੱਜ ਵੀ ਕੱਲ ਜਿਹੜਾ ਇਹਨਾਂ ਨੇ ਬਹੁਤ ਵੱਡਾ ਹਮਲਾ ਜਿਹੜਾ ਤੈਅ ਕੀਤਾ ਸੀ, ਇੱਕ ਚਿੱਠੀ ਇਹਨਾਂ ਨੇ ਕੱਢੀ ਸੀਗੀ ਵੀ ਸਾਨੂੰ ਪੁਲਿਸ ਕਰਮੀ ਕਿੰਨੇ ਚਾਹੀਦੇ ਆ, ਬੀਬੀਆਂ ਪੁਲਿਸ ਕਰਮ ਵਾਲੀਆਂ ਕਿੰਨੀਆਂ ਚਾਹੀਦੀਆਂ, ਹਸਪਤਾਲ ਖਾਲੀ ਕਰਵਾਏ ਹੋਏ ਸੀਗੇ, ਐਂਬੂਲੈਂਸਾਂ ਲਿਆਂਦੀਆਂ। ਅੱਜ ਵੀ ਇਸੇ ਤਰ੍ਹਾਂ ਹਸਪਤਾਲ ਖਾਲੀ ਕਰਵਾਏ ਗਏ ਆ, ਐਂਬੂਲੈਂਸਾਂ, ਸਾਰਾ ਕੁਝ ਅਮਲਾ ਫੈਲਾ। ਤੇ ਹੁਣ ਸ਼੍ਰੀ ਹਰਗੋਬਿੰਦਪੁਰ ਤੋਂ ਸਾਨੂੰ ਪਤਾ ਲੱਗ ਚੁੱਕਾ ਕਿ ਬਹੁਤ ਭਾਰੀ ਫੋਰਸ ਜਿਹੜੇ ਦੂਜੇ ਜ਼ਿਲ੍ਹਿਆਂ ਤੋਂ ਵੀ ਮੰਗਾਈ ਗਈ ਆ, ਉਹ ਲੈ ਕੇ ਇੱਧਰ ਨੂੰ ਆ ਰਹੇ ਆ। ਟਕਰਾਅ ਦਾ ਮਾਹੌਲ ਜਿੱਥਾ ਇੱਥੇ ਬਣ ਸਕਦਾ। ਅਸੀਂ ਬਿਲਕੁਲ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਗੋਲੀ ਮਾਰ ਕੇ ਸਾਨੂੰ ਕੱਢ ਕੇ ਲੈ ਸਕਦੇ ਜੇ ਰੋਡ, ਐਦਾਂ ਅਸੀਂ ਬਿਲਕੁਲ ਨਹੀਂ ਲੰਘਣ ਦਿਆਂਗੇ। ਜਿੰਨਾ ਚਿਰ ਲੋਕਾਂ ਨੂੰ ਸਹੀ ਮੁਆਵਜ਼ਾ ਨਹੀਂ ਮਿਲਦਾ, ਅਸੀਂ ਜਿਹੜਾ ਇੱਕ ਕਦਮ ਪਿੱਛੇ ਨਹੀਂ ਹਟਾਂਗੇ। ਕੋਈ ਵੀ ਕੁਰਬਾਨੀ, ਇਹ ਕੋਈ ਰਾਤੋਂ ਰਾਤ ਰੋਡ ਨਹੀਂ ਕਿ ਨਿਕਲ ਜਾਣਾ। ਅੱਜ ਸਰਕਾਰ ਕਹੇ ਪੁਲਿਸ ਬਲ ਨਾਲ ਅਸੀਂ 4 ਕਿੱਲੇ ਮਸ਼ੀਨ ਅੱਗੇ ਲੈ ਜਾਂਗੇ ਤੇ ਰੋਡ ਨਿਕਲ ਜੂਗਾ? ਕਦੇ ਵੀ ਨਹੀਂ ਨਿਕਲੂਗਾ। ਇਹ ਇੱਥੇ ਗੁਰਦਾਸਪੁਰ ਤੇ ਤਸ਼ੱਦਦ ਹੋਇਆ ਨਾ, ਤੇ ਤੁਸੀਂ ਵੇਖ ਲਿਓ, ਅੰਮ੍ਰਿਤਸਰ ਵੀ ਆਊਗਾ, ਤਰਨ ਤਾਰਨ ਵੀ ਆਊਗਾ, ਫਿਰੋਜ਼ਪੁਰ, ਬਠਿੰਡਾ, ਸਾਰੇ ਜ਼ਿਲ੍ਹੇ ਇੱਥੇ ਢੁੱਕਣਗੇ ਤੇ ਸਰਕਾਰ ਦੀ ਨੀਂਦ ਹਰਾਮ ਕਰ ਦਿਆਂਗੇ। ਜੇ ਸਾਡੇ ਕਿਸੇ ਵੀ ਬੰਦੇ ਤੇ ਕੋਈ ਤਸ਼ੱਦਦ ਕਰਨ ਦੀ ਕੋਸ਼ਿਸ਼ ਕੀਤੀ ਨਾ, ਤੇ ਇਹਦਾ ਖਮਿਆਜ਼ਾ ਤੈਨੂੰ ਭਗਵੰਤ ਮਾਨਾ ਤੈਨੂੰ ਝੱਲਣਾ ਪੈਣਾ ਈ ਓ। ਇਹ ਤੇਰੇ ਨਾਲ ਆਪਣੇ ਸਾਡੀ ਗੱਲ ਜਿਹੜੀ ਆ ਕੋਰੇ ਕਾਗਜ਼ ਤੇ ਲਿਖ ਲਾ, ਕਰ ਕਰ ਕਿੰਨਾ ਤਸ਼ੱਦਦ ਕਰਨਾ, ਸੱਦ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਪੁਲਿਸ ਸੱਦਣੀ ਆ, ਜਿੰਨੀ ਮਰਜ਼ੀ ਆ ਸੱਦ ਲਾ। ਇਹਨਾਂ ਲੋਕਾਂ ਨੇ ਤੈਨੂੰ ਪਿੱਛੇ ਆਉਣ ਵਾਲੇ ਜਿੰਨਾ 72 ਸੀਟਾਂ ਤੈਨੂੰ ਦਿੱਤੀਆਂ ਸੀ ਨਾ, ਜੇ 92 ਤੇ ਜ਼ੀਰੋ ਨਾ ਤੈਨੂੰ ਕਰਕੇ ਸੁੱਟਿਆ, ਤੇਰਾ ਪੱਤਾ ਸਾਫ਼ ਕਰ ਦਿਆਂਗੇ। ਪਹਿਲੀ ਸਰਕਾਰ ਹੋਊਗੀ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਇੱਥੇ ਖਤਮ ਹੋਊਗੀ। ਸੋ ਬਿਲਕੁਲ ਅਸੀਂ ਆਪਣੀ ਗੱਲ ਤੇ ਅੜੇ ਹੋਏ ਆ, ਲੋਕਾਂ ਨੂੰ ਸਹੀ ਮੁਆਵਜ਼ੇ ਜਿੰਨਾ ਚਿਰ ਨਹੀਂ ਮਿਲਦੇ, ਅਸੀਂ ਇੱਕ ਕਦਮ ਪਿੱਛੇ ਨਹੀਂ ਹਟਾਂਗੇ। ਹਾਂ, ਲੋਕਾਂ ਨੂੰ ਮੁਆਵਜ਼ੇ ਦਿੱਤੇ ਹੋਣ, ਅਸੀਂ ਕਿਉਂ ਅੜੀਏ? ਬਿਲਕੁਲ ਨਹੀਂ ਅੜਾਂਗੇ। ਪਰ ਜਿੰਨਾ ਚਿਰ ਮੁਆਵਜ਼ੇ ਨਹੀਂ ਮਿਲਦੇ, ਲੋਕਾਂ ਦੀਆਂ ਤਕਸੀਮਾਂ, 3 ਸਾਲ ਹੋ ਗਏ ਲੋਕਾਂ ਨੂੰ ਤਕਸੀਮਾਂ ਲਾਇਆਂ ਨੂੰ, ਕੋਈ ਹੱਲ ਨਹੀਂ ਕੀਤਾ ਜਾ ਰਿਹਾ, ਨਾ ਕਿਸੇ ਦੇ ਪੈਸੇ ਦਿੱਤੇ ਜਾ ਰਹੇ, ਤੇ ਡਰਾ ਧਮਕਾ ਕੇ ਲੋਕਾਂ ਨੂੰ ਇਹ ਰੋਡ ਕੱਢ ਕੇ ਇਹਨਾਂ ਜ਼ਮੀਨਾਂ ਤੇ ਆਉਣ ਵਾਲੇ ਸਮੇਂ ਤੇ ਹੋਰ ਵੱਡੇ 2-2 ਹਜ਼ਾਰ ਕਿੱਲੇ ਦੇ ਡੈਂਪ ਬਣਨੇ ਆ। ਜਿਹੜੇ ਲੋਕ ਅਜੇ ਕਹਿ ਰਹੇ ਨੇ ਵੀ ਰੋਡਾਂ 'ਚ ਪੈਲੀ ਆ ਰਹੀ ਜਿਨ੍ਹਾਂ ਦੀ, ਉਹਨਾਂ ਦੀ ਆ ਰਹੀ ਆ, ਅਜੇ ਇਹਨਾਂ ਲੋਕਾਂ ਲਾਗੇ ਲਾਗੇ 2-2 ਹਜ਼ਾਰ ਕਿੱਲੇ ਦੇ ਡੈਂਪ ਹੋਰ ਬਣਾਉਣਗੇ। ਇਹ ਸਾਰੀ ਜ਼ਮੀਨ ਪੰਜਾਬ ਹਰਿਆਣੇ ਦੀ ਜਿਹੜੀ ਆ ਕਾਰਪੋਰੇਟ ਘਰਾਣਿਆਂ ਨੂੰ ਦੇਣਗੇ। ਪਾਣੀ, ਹਵਾ, ਧਰਤੀ ਤੁਹਾਡੀ ਸਭ ਕੁਝ ਖੋਹ ਕੇ ਤੁਹਾਨੂੰ ਦੋ ਤਰ੍ਹਾਂ ਦੇ ਲੋਕ ਰਹਿਣਗੇ ਪੰਜਾਬ ਦੇ, ਜੇ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਆ, ਅਮੀਰ ਲੋਕ ਤੇ ਗਰੀਬ ਲੋਕ। ਵਿਚਲੀ ਜਿਹੜੀ ਆ ਮਿਡ ਲੋਕ ਜਿਹੜੇ ਆ ਬਿਲਕੁਲ ਨਹੀਂ ਛੱਡਣਗੇ। ਸਸਤੀ ਲੇਬਰ ਦੇ ਵਿੱਚ ਤਬਦੀਲ ਕਰਕੇ ਤੁਹਾਨੂੰ ਪਿੰਡਾਂ ਦੇ ਵਿੱਚੋਂ ਉਠਾਉਣਗੇ, ਇੱਕ ਇੱਕ ਕਮਰੇ ਦੇ ਫਲੈਟ ਦੇ ਵਿੱਚ ਸ਼ਹਿਰਾਂ ਦੇ ਵਿੱਚ ਵਾੜਨਗੇ ਤੇ ਦਿਹਾੜੀਦਾਰ ਸਾਰੀ ਦੁਨੀਆ ਨੂੰ ਬਣਾਉਣਗੇ। 150, 200 ਰੁਪਏ ਨੂੰ ਕਿਲੋ ਨੂੰ ਆਟਾ ਮਿਲੂਗਾ, ਪਾਣੀ ਵੀ ਇਸੇ ਭਾਅ ਮਿਲੂਗਾ। ਕਿੱਥੇ ਜਾਓਗੇ ਤੁਸੀਂ ਫਿਰ? ਅੱਜ ਜਿਹੜੇ ਲੋਕ ਤਮਾਸ਼ਾ ਵੇਖ ਰਹੇ ਆ ਨਾ ਘਰਾਂ 'ਚ ਬੈਠੇ, ਸਭ ਤੋਂ ਪਹਿਲਾਂ ਮਜ਼ਦੂਰ ਮਰਨਾ, ਉਸ ਤੋਂ ਬਾਅਦ 'ਚ ਸ਼ਹਿਰੀ ਵਰਗ ਮਰਨਾ ਵਾ, ਰੇਹੜੀ ਫੜੀ ਵਾਲਾ ਸਭ ਖਤਮ ਹੋ ਜਾਊਗਾ। ਕਿਸਾਨ ਨੂੰ ਮਰਦਿਆਂ ਮਰਦਿਆਂ ਕੋਈ 2 ਸਾਲ 10 ਸਾਲ ਲੱਗਣਗੇ, ਪਰ ਦੂਜੇ ਵਰਗ ਸਾਰਿਆਂ ਨਾਲੋਂ ਪਹਿਲਾਂ ਖਤਮ ਹੋਣਗੇ। ਇਹ ਲੋਕਾਂ ਨੂੰ ਸੋਚ ਲੈਣਾ ਚਾਹੀਦਾ।
ਪੰਗਾ ਕੋਈ ਨਹੀਂ ਹੈ। ਪਿੰਡ ਚੀਮਾ ਖੁੱਡੀ ਵਿਖੇ ਅੱਜ NHAI ਨੇ ਆਪਣਾ ਜਿਹੜੀ ਜ਼ਮੀਨ ਦਾ ਕਬਜ਼ਾ ਲੈਣਾ ਹੈ, ਉਸ ਨੂੰ ਨਾਲ ਸਿਵਲ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ ਸਾਰੇ ਉਹਨੂੰ ਕਬਜ਼ਾ ਦਿਵਾਉਣ ਆਏ ਨੇ। ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਹਾਂ।
ਜੀ ਜੀ ਸਰ, ਇਹ ਮਸਲਾ ਕੀ ਹੈਗਾ ਇਹਨਾਂ ਦਾ?
ਮਸਲਾ ਇਹਦੇ ਬਾਰੇ ਬੈਟਰ ਤੇ ਵੈਸੇ ਜਿਹੜੇ ਦੱਸ ਸਕਦੇ ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ ਵਾ। ਇਹਨਾਂ ਦਾ ਇੱਕ ਪੇਮੈਂਟ ਦਾ ਰੌਲਾ ਵਾ, ਉਹ ਪੇਮੈਂਟ ਵੱਧ ਚੱਲਦੇ ਨੇ, ਇਹ ਪੇਮੈਂਟ ਜਿਹੜੀ ਐਜ਼ ਪਰ ਰੂਲ ਦੇ ਰਹੇ ਨੇ।
ਠੀਕ ਹੈ, ਤੇ ਕਿਸਾਨਾਂ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ, ਕੀ ਕਿਹਾ ਉਹਨਾਂ ਨੇ?
ਉਹਨੇ ਮੇਰੀ ਉਹਨਾਂ ਨਾਲ ਗੱਲ ਹੋਈ, ਮੈਂ ਨਾਲ ਸੀ, ਤਹਿਸੀਲਦਾਰ ਸਾਹਿਬ ਨਾਲ ਸੀ। ਉਹ ਉਹਨਾਂ ਦੀ ਆਪਸ ਵਿੱਚ ਆਰਬਿਟ੍ਰੇਸ਼ਨ ਚੱਲ ਰਹੀ ਹੈ।
ਠੀਕ ਹੈ ਸਰ, ਹੁਣ ਪ੍ਰਸ਼ਾਸਨ ਵੱਲੋਂ ਕਿਹੜਾ ਕਦਮ ਚੁੱਕਿਆ ਜਾ ਰਿਹਾ?
ਇਹ ਦੇਖਾਂ ਮੌਕੇ ਮੁਤਾਬਕ।